ਮੇਰੀ ਵੋਟ ਨਹੀਂ ਜਿੱਤ ਹਾਰ ਲਈ, ਮੇਰੀ ਵੋਟ ਨਵੀਂ ਸਰਕਾਰ ਲਈ। ਕੁਝ ਨਸ਼ਿਆਂ ਨੂੰ ਠੱਲ ਪਾਉਣ ਲਈ, ਕੁਝ ਵੋਟ ਪਊ ਰੁਜ਼ਗਾਰ ਲਈ। ਕੁਝ ਵੋਟ ਨਵਾਂ ਕੁਝ ਸੋਚਣ ਲਈ, ਕੁਝ ਧਾਂਦਲੀਆਂ ਨੂੰ ਰੋਕਣ ਲਈ, ਜੋ ਰਿਸ਼ਵਤਖੋਰੀ ਪਸਰੀ ਐ ਉਸ ਮੰਜੀ ਵਿੱਚ ਕਿੱਲ ਠੋਕਣ ਲਈ। ਕੁਝ ਵੋਟ ਪਊ ਵਿਸ਼ਵਾਸ ਲਈ, ਕੁਝ ਰੁਕੇ ਹੋਏ ਵਿਕਾਸ ਲਈ। ਅੱਜ ਜਨਤਾ ਖੜੀ ਬਰੂਹਾਂ ਤੇ ਇੱਕ ਨਵੀਂ ਕਿਰਨ ਦੀ ਆਸ ਲਈ। ਸੁਰਤਾਜ ਕਰੀਂ ਕੰਮ ਲੋਕਾਂ ਦੇ ਭਰੋਸੇ ਲਈ ਵਿਸ਼ਵਾਸ ਲਈ, ਭਰੋਸੇ ਲਈ ਵਿਸ਼ਵਾਸ ਲਈ, ਭਰੋਸੇ ਲਈ ਵਿਸ਼ਵਾਸ ਲਈ। ਮੇਰੀ ਵੋਟ ਨਹੀਂ ਜਿੱਤ ਹਾਰ ਲਈ, ਮੇਰੀ ਵੋਟ ਨਵੀਂ ਸਰਕਾਰ ਲਈ।